ਅੱਜ ਤੁਹਾਨੂੰ ਸਿਵਲ ਹਸਪਤਾਲ ਫਿਰੋਜ਼ਪੁਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਹਾਲਾਤ ਕੀ ਨੇ। ਚਾਹੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਕਿ ਸਿਹਤ ਸੇਵਾਵਾਂ ਦੇ ਵਿੱਚ ਵਧੀਆ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ, ਪਰ ਅੱਜ ਜਿਹੜੇ ਹਾਲਾਤ ਤੁਹਾਨੂੰ ਦਿਖਾਵਾਂਗੇ, ਚਾਹੇ ਪੰਜਾਬ ਸਰਕਾਰ ਵਚਨਬੱਧ ਜ਼ਰੂਰ ਹੈ, ਲਗਾਤਾਰ ਜਿਹੜੇ ਨੇ ਨਵੇਂ-ਨਵੇਂ ਉਪਰਾਲੇ ਕਰ ਰਹੇ ਨੇ, ਪਰ ਇੱਥੋਂ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ ਸਿਹਤ ਡਿਪਾਰਟਮੈਂਟ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਖਿਆਲ ਨਹੀਂ ਰੱਖਿਆ ਜਾ ਰਿਹਾ। ਮੇਰੇ ਪਿੱਛੇ ਤੁਸੀਂ ਤਸਵੀਰ ਦੇਖ ਸਕਦੇ, ਐਮਰਜੈਂਸੀ ਵਿਭਾਗ ਜਿਹੜਾ ਹੈਗਾ ਉੱਥੋਂ ਦੀਆਂ ਤਸਵੀਰਾਂ ਨੇ। ਅੰਦਰ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕੀ ਹਾਲਾਤ ਕੀ ਨੇ, ਕਿ ਇੱਥੋਂ ਦੇ ਮੈਨੇਜਮੈਂਟ ਦੇ ਵੱਲੋਂ ਕਿੰਨਾ ਕੁ ਇਹ ਦੇਖ ਰੇਖ ਕੀਤੀ ਜਾਂਦੀ ਹੈ ਸਾਫ਼ ਸਫਾਈ ਨੂੰ ਲੈ ਕੇ, ਜਾਂ ਪੀਣ ਵਾਲੇ ਦਾ ਪਾਣੀ ਦਾ ਵੀ ਕੀ ਖਾਸ ਪ੍ਰਬੰਧ ਹੈਗਾ। ਹਾਲਾਤ ਤੁਹਾਨੂੰ ਅਸੀਂ ਦਿਖਾਉਣੇ ਨੇ। ਆਮ ਜਿਹੜੇ ਲੋਕ ਇੱਥੇ ਮਰੀਜ਼ ਜਿਹੜੇ ਨੇ ਇੱਥੇ ਆਉਂਦੇ ਨੇ, ਪਰ ਇੱਧਰ ਦੀ ਅਸੀਂ ਗੱਲ ਕਰੀਏ ਤਾਂ ਇੱਥੇ ਬਦਬੂ ਵੀ ਜਿਹੜੀ ਕਾਫੀ ਜ਼ਿਆਦਾ ਜਿਹੜੀ ਆ ਰਹੀ ਹੈ। ਮੇਲ ਵਾਰਡ ਦੇ ਵਿੱਚ ਦੀਆਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ ਆ, ਜਿੱਥੇ ਇਲਾਜ ਦੇ ਲਈ ਇੱਥੇ ਲੋਕ ਦਾਖਲ ਹੋਏ ਨੇ, ਪਰ ਹਾਲਾਤ ਕੀ ਹੈਗੇ ਨੇ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਨਜ਼ਦੀਕ ਆ ਕੇ ਤੁਹਾਨੂੰ ਦਿਖਾਈਏ। ਛੱਤ ਤੋਂ ਉੱਪਰ ਪਾਣੀ ਜਿਹੜਾ ਲਗਾਤਾਰ ਜਿਹੜਾ ਤ੍ਰਿਪ ਤ੍ਰਿਪ ਜਿਹੜਾ ਪਾਣੀ ਕਰਦਾ ਹੈ। ਪੇਸ਼ੈਂਟ ਵੀ ਜਿਹੜਾ ਆਪਣਾ ਜਿਹੜਾ ਬੈੱਡ ਉਹਨੇ ਪਾਸੇ ਕੀਤਾ। ਹਾਲਾਤ ਅਸੀਂ ਦਿਖਾ ਸਕਦੇ ਹਾਂ ਕਿ ਪਾਣੀ ਦੇ ਇਹ ਆਹ ਹਾਲਾਤ ਨੇ। ਲਗਾਤਾਰ ਜਿਹੜਾ ਕਿ ਪਾਣੀ ਉੱਪਰੋਂ ਜਿਹੜਾ ਤ੍ਰਿਪ ਤ੍ਰਿਪ ਜਿਹੜਾ ਕਰਦਾ ਨਜ਼ਰ ਆ ਰਿਹਾ ਹੈਗਾ। ਥੱਲੇ ਵੀ ਜਿਹੜਾ ਜਿਹੜਾ ਹੈਗਾ ਤੇ ਟੇਬਲ ਤੇ ਵੀ ਕੋਈ ਸਮਾਨ ਵੀ ਨਹੀਂ ਰੱਖਿਆ ਜਾ ਸਕਦਾ ਕਿਸੇ ਤਰ੍ਹਾਂ।
ਆਹ ਜਿਹੜਾ ਟੇਬਲ ਤੇ ਵੀ ਸਮਾਨ ਕਿੱਥੇ ਰੱਖੀਏ।
ਸਾਡੇ ਨਾਲ ਪੇਸ਼ੈਂਟ ਇੱਥੇ ਜਿਹੜੇ ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਕੀ ਵੀਰੇ?
ਮੇਰਾ ਨਾਮ ਵੀ ਦਰਬਾਰ ਸਿੰਘ, ਪਿੰਡ ਸਜਾਦੀ ਤੋਂ ਜੀ।
ਇਹ ਵੀਰੇ ਕਿਵੇਂ ਜੇ ਦੇਖਦੇ ਜੇ ਕਿਹਾ ਕਿਹਾ ਜਾਂਦਾ ਹੈਗਾ ਪ੍ਰਬੰਧ ਕੀਤੇ, ਕਿੰਨੇ ਕੁ ਪ੍ਰਬੰਧ ਹੈਗੇ ਨੇ?
ਬਹੁਤ ਬੁਰਾ ਹਾਲ ਆ ਹਸਪੀਟਲ ਦਾ ਜੀ। ਅਸੀਂ ਆਖਿਆ ਡਾਕਟਰ ਸਾਹਿਬ ਨੂੰ ਵੀ ਪਲੰਬਰ ਨੂੰ ਸੱਦੋ, ਕਹਿੰਦੇ ਸਾਦੇ ਵਿੱਚ ਛੁੱਟੀਆਂ ਆ ਰਹੀਆਂ ਦੇ। ਤੇ ਹੁਣ ਅੱਜ ਵੀ ਆਖਿਆ ਡਾਕਟਰ ਸਾਹਿਬ ਨੂੰ, ਤੇ ਗੱਲ ਹੀ ਨਹੀਂ ਸੁਣਦੇ ਪਏ ਕੋਈ।
ਤੁਸੀਂ ਕਦੋਂ ਦੇ ਇੱਥੇ ਜੀ?
ਇਹ ਤਿੰਨ ਦਿਨ ਹੋ ਗਏ, ਚਾਰ ਦਿਨ, ਇਹ ਤਿੰਨ ਦਿਨ ਹੋ ਗਏ ਪਾਣੀ ਨੂੰ।
ਇਹ ਪਾਣੀ ਕਦੋਂ ਦਾ ਹੈ? ਉਦੋਂ ਤੋਂ ਚੱਲਦਾ ਰਿਹਾ ਇਸੇ ਤਰ੍ਹਾਂ ਹੀ, ਤੇ ਕੋਈ ਇਹਨਾਂ ਦੇ ਵੱਲੋਂ ਪ੍ਰਬੰਧ ਨਹੀਂ ਕੀਤਾ ਗਿਆ?
ਹਾਂਜੀ, ਨਹੀਂ ਕੋਈ ਪ੍ਰਬੰਧ ਨਹੀਂ ਕੀਤਾ ਜਾਏ। ਬਾਥਰੂਮ ਦਾ ਬਹੁਤ ਬੁਰਾ ਹਾਲ ਹੈ ਜੀ।
ਹੂੰ।
ਜੇ ਅਸੀਂ ਬਾਹਰ ਬਾਥਰੂਮ ਕਰਨ ਜਾਈਏ ਸਾਫ਼ ਸੁਥਰੇ ਥਾਂ 'ਤੇ, ਪਿੱਛੋਂ ਐਬਸੈਂਟ ਲਾ ਦਿੰਦੇ ਆ ਜੀ, ਤੁਸੀਂ ਇੱਥੇ ਹੈ ਨਹੀਂ ਜੀ।
ਅੱਛਾ, ਬਾਹਰ ਜਾਣ ਵੀ ਨਹੀਂ ਦਿੰਦੇ, ਬਾਹਰ ਵੀ ਨਹੀਂ ਜਾਣ ਦਿੰਦੇ।
ਹਾਂ, ਪਿੱਛੋਂ ਐਬਸੈਂਟ ਲਾ ਦਿੰਦੇ ਆ, ਤੁਸੀਂ ਜਿਹੜੇ ਇੱਥੇ ਹੈ ਜੀ। ਅਤੇ ਬਾਥਰੂਮ ਜਾਂ ਨਾ ਜੀ ਹੈਂਡ ਵਾਸ਼ ਕਰਨ ਨੂੰ ਵੀ ਹੈ ਨਹੀਂ, ਵੀ ਫਿਰ ਆਪਾਂ ਤਾਂ ਬਾਹਰ ਹੀ ਜਾ ਕੇ ਕਰਨਾ ਵੀ ਜਾ ਕੇ, ਅਤੇ ਫਿਰ ਜਾ ਕੇ ਵੇਖੋ ਬਾਥਰੂਮ ਦਾ ਬਹੁਤ ਬੁਰਾ ਹਾਲ ਆ।
ਅੱਛਾ। ਹੂੰ। ਤੇ ਦਵਾਈਆਂ ਦੀ ਅਸੀਂ ਗੱਲ ਕਰੀਏ ਕਿ ਦਵਾਈ ਕਿਸ ਤਰ੍ਹਾਂ ਮਿਲ ਰਹੀ ਹੈ?
ਦਵਾਈ ਤਾਂ ਠੀਕ ਦਿੰਦੇ ਪਏ ਆ, ਦਵਾਈ ਤਾਂ ਹਾਂਜੀ, ਦਵਾਈ ਤਾਂ ਵਧੀਆ ਮਿਲਦੀ ਪਈ ਹੈ।
ਉਹ ਮਿਲ ਰਹੀ ਹੈਗੀ ਹੈ। ਅੱਛਾ, ਪਰ ਕੋਈ
ਹਾਂਜੀ, ਹੁਣ ਮੇਰੇ ਉਹ ਇੱਥੇ ਹੀ ਹੁਣ ਲੜਾਈ ਹੋਈ ਸੀ ਮੇਰੇ ਘਰੇ ਆ ਕੇ, ਮੁੰਡੇ ਕੁੱਟਦੇ ਗਏ ਮੈਨੂੰ ਹੀ। ਅਤੇ ਹੁਣ ਜਿੰਨਾ ਟਾਈਮ ਐਕਸਰਾ ਨਹੀਂ ਹੁੰਦਾ, ਪੁਲਿਸ ਕਹਿੰਦੀ ਵੀ ਸਾਡੇ ਕੋਲ ਵੀ ਭੇਜੋ ਰਿਪੋਰਟ, ਅਸੀਂ ਫੇਰ ਹੀ ਕਾਰਵਾਈ ਕਰਾਂਗੇ।
ਹੂੰ
ਪੁਲਿਸ ਪ੍ਰਸ਼ਾਸਨ ਤਾਂ ਪੂਰਾ ਸਾਡਾ ਸਾਥ ਦੇ ਰਹੇ।
ਨਹੀਂ, ਐਕਸਰਾ ਕਰਵਾ ਲਿਆ?
ਨਹੀਂ ਹੁਣ ਕਹਿੰਦੇ ਮਸ਼ੀਨ ਖਰਾਬ ਹੋਈ।
ਅੱਛਾ, ਐਕਸਰੇ ਦੀ ਮਸ਼ੀਨ ਉਹ ਵੀ ਖਰਾਬ ਹੋਈ ਹੈ।
ਹਾਂਜੀ, ਤਿੰਨ ਦਿਨ ਤੋਂ ਚਾਰ ਦਿਨ ਤੋਂ ਇੱਥੋਂ ਬੈਠੇ ਅਤੇ ਉਹ ਪੁਲਿਸ ਰਿਪੋਰਟ ਮੰਗਦੀ ਹੈ।
ਅੱਛਾ ਅੱਛਾ, ਤੇ ਕੀ ਕਹਿ ਰਹੇ ਕਿ ਐਕਸਰੇ ਕੀ ਬਾਹਰੋਂ ਕਹਿੰਦੇ ਕਰਾਓ ਜਾਂ ਕੀ ਕਹਿ ਰਹੇ ਨੇ?
ਕਹਿੰਦੇ ਫਰੀਦਕੋਟ ਜਾ ਵੜੋ ਜਾਂ ਸਵੇਰੇ ਜਾਵਾਂਗੇ ਜਾਂ ਚੰਡੀਗੜ੍ਹੋਂ ਡਾਕਟਰ ਆਉਣਗੇ, ਮਸ਼ੀਨ 'ਚ ਠੀਕ ਕਰਨ ਕੀ ਪਤਾ ਕਦੋਂ ਆਉਣਗੇ, ਤਿੰਨ ਦਿਨ ਵੀ ਲਾ ਸਕਦੇ, ਚਾਰ ਦਿਨ ਵੀ ਲਾ ਸਕਦੇ।
ਇਹ ਤੁਹਾਨੂੰ ਹਾਲਾਤ ਦਿਖਾਏ ਨੇ ਸਿਵਲ ਹਸਪਤਾਲ ਦੇ। ਪੇਸ਼ੈਂਟ ਜਿਹੜਾ ਇਸ ਸਮੇਂ ਇੱਥੇ ਮੌਜੂਦ ਨੇ। ਲੜਾਈ ਹੋਈ ਹੈ, ਪਰ ਅੱਜ ਜਿਹੜਾ ਪੇਸ਼ੈਂਟ ਨੂੰ ਐਕਸਰੇ ਦੀ ਜ਼ਰੂਰਤ ਸੀ, ਐਕਸਰਾ ਵੀ ਜਿਹੜਾ ਕਿ ਉਹ ਵੀ ਜਿਹੜਾ ਤਿੰਨ ਦਿਨ ਹੋ ਗਏ ਨੇ ਇੱਥੇ ਇਹਨਾਂ ਦਾਖਲ ਨੂੰ ਨਹੀਂ ਕਰਾਇਆ ਜਾ ਰਿਹਾ। ਉਹ ਦੱਸਿਆ ਜਾ ਰਿਹਾ ਹੈ ਕਿ ਐਕਸਰੇ ਮਸ਼ੀਨ ਕਰੀਬ ਛੇ ਮਹੀਨੇ ਤੋਂ ਉੱਪਰ ਦਾ ਜਿਹੜਾ ਸਮਾਂ ਹੋ ਚੁੱਕਾ ਹੈ ਜਿਹੜਾ ਐਕਸਰੇ ਮਸ਼ੀਨ ਜਿਹੜੀ ਖਰਾਬ ਹੈ, ਪਰ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਜਾਂ ਸਿਹਤ ਡਿਪਾਰਟਮੈਂਟ ਦੇ ਵੱਲੋਂ ਇਹ ਆਪਣੀ ਜ਼ਿੰਮੇਵਾਰੀ ਜਿਹੜੀ ਨਹੀਂ ਸਮਝੀ ਜਾਂਦੀ। ਲੋਕਾਂ ਜਿਹੜੇ ਨੇ ਲਗਾਤਾਰ ਜਿਹੜੇ ਖੱਜਲ ਖੁਆਰ ਜਿਹੜੇ ਹੋ ਰਹੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਅਸੀਂ ਦਿਖਾਉਣੇ, ਤੁਹਾਨੂੰ ਹਾਲਾਤ ਦਿਖਾਉਣੇ ਆ ਕਿ ਬਾਥਰੂਮਾਂ ਦੇ ਕੀ ਹਾਲਾਤ ਨੇ, ਕਿਉਂਕਿ ਪੇਸ਼ੈਂਟ ਜਿਹੜੇ ਨੇ ਉਹ ਵੀ ਇੱਥੇ ਕਾਫੀ ਜਿਹੜੇ ਨਾ ਖੁਸ਼ ਨਜ਼ਰ ਜਿਹੜੇ ਆਉਂਦੇ ਨੇ। ਉਹ ਤੋਂ ਪਹਿਲਾਂ ਤਸਵੀਰ ਤੁਹਾਨੂੰ ਅਸੀਂ ਦਿਖਾਵਾਂਗੇ ਲੇਡੀ ਬਾਥਰੂਮ ਦੀਆਂ ਤਸਵੀਰਾਂ। ਅੰਦਰ ਦੇ ਹਾਲਾਤ ਤੁਸੀਂ ਦੇਖ ਸਕਦੇ ਜੇ ਕੀ ਹਾਲਾਤ, ਕਿਸ ਤਰ੍ਹਾਂ ਗੰਦਗੀ ਦਾ ਜਿਹੜਾ ਕਿ ਆਲਮ ਹੈ, ਇੱਥੇ ਖੜਨਾ ਵੀ ਜਿਹੜਾ ਮੁਸ਼ਕਲ ਹੋਇਆ ਪਿਆ। ਅੰਦਰ ਦੀ ਵੀ ਤਸਵੀਰ ਇੱਧਰ ਦੀ ਵੀ ਦਿਖਾਉਣੇ ਆ ਬਾਥਰੂਮ ਦੀ ਕਿ ਕੀ ਹਾਲਾਤ ਕੀ ਨੇ ਇਸ ਸਮੇਂ। ਬੱਤਰ ਤੋਂ ਬੱਤਰ ਜਿਹੜੇ ਹਾਲਾਤ ਜਿਹੜੇ ਨਜ਼ਰ ਆ ਰਹੇ ਨੇ। ਫਲੱਸ਼ਾਂ ਦੀ ਗੱਲ ਕਰੀਏ ਤਾਂ ਫਲੱਸ਼ਾਂ ਵੀ, ਕਿਉਂਕਿ ਇਸ ਸਮੇਂ ਇੱਥੇ ਇੱਕ ਸੈਕਿੰਡ ਵੀ ਖੜਨਾ ਜਿਹੜਾ ਮੁਸ਼ਕਲ ਹੋ ਚੁੱਕਾ ਹੈ ਤੇ ਬਿਮਾਰੀਆਂ ਨੂੰ ਆਪਣੇ ਆਪ ਜਿਹੜਾ ਬਿਮਾਰੀਆਂ ਨੂੰ ਸੱਦਾ ਦੇ ਸਕਦੇ। ਫਲੱਸ਼ਾਂ ਦੇ ਕੀ ਹਾਲਾਤ ਨੇ, ਬਿਮਾਰੀਆਂ ਨੂੰ ਸੱਦਾ ਦੇਣਾ। ਕੀ ਪ੍ਰਸ਼ਾਸਨ ਇਸ ਪਾਸੇ ਕੁੰਭਕਰਨੀ ਨੀਂਦ ਕਿਉਂ ਸੁੱਤਾ ਪਿਆ ਹੈ? ਜੇ ਅਸੀਂ ਸਿਹਤ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਸਿਹਤ ਵਿਭਾਗ ਦੇ ਜਿਹੜੇ ਕਰਮਚਾਰੀ ਨੇ ਉਹ ਜਾਂ ਸਿਵਲ ਸਰਜਨ ਦੇ ਕੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਇਸ ਪਾਸੇ ਜਿਹੜਾ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਆਮ ਸਹੂਲਤਾਂ ਦੇ ਲਈ ਜਿਹੜੇ ਹਸਪਤਾਲ ਹੁੰਦੇ ਨੇ, ਇਹ ਸਹੂਲਤਾਂ ਵੱਧ ਤੋਂ ਵੱਧ ਇਹਨਾਂ ਨੂੰ ਦਿੱਤੀਆਂ ਜਾਣ, ਕਿਉਂਕਿ ਸਿਵਲ ਹਸਪਤਾਲ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਹੈਗੇ ਨੇ। ਤਸਵੀਰ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿ ਪੇਸ਼ੈਂਟ ਇੱਥੇ ਹੋਰ ਆਏ ਹੋਏ ਨੇ, ਇਹ ਦੇਖ ਸਕਦੇ ਜੀ। ਉਹਨਾਂ ਦੇ ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਹ ਕਰਮਜੀਤ, ਆਪਣਾ ਕਦੋਂ ਦੇ ਆਏ ਹੋਏ ਜੀ?
ਇਹ ਰਾਤ ਦੇ ਆਈ।
ਤੇ ਇਹ ਕੌਣ ਨੇ?
ਇਹ ਮਾਮੀ।
ਹਾਂਜੀ, ਤੇ ਕੀ ਕਾਰਨ, ਕੀ ਗੱਲਬਾਤ ਹੋਈ ਜੀ?
ਇਹ ਨਾ ਐਕਸੀਡੈਂਟ ਹੋਇਆ ਨਾ ਜੀ, ਤੇ ਉਹਨਾਂ ਸੱਟ ਸੁੱਟ ਮਾਰੀ ਲੱਕ ਦੇ ਵਿੱਚ ਤੇ ਮੁੰਡੇ ਦੇ ਸਿਰ ਦੀ ਸੱਟ ਮਾਰੀ, ਉਹ ਤੇ ਲੈ ਗਏ ਹੁਣ ਬਠਿੰਡੇ।
ਅੱਛਾ।
ਇਹ ਤੋਂ ਵੀ ਉਹਨਾਂ ਜਵਾਬ ਦੇਤਾ, ਫਰੀਦਕੋਟੋਂ ਵੀ ਮਿਲ ਗਿਆ, ਬਠਿੰਡੇ ਲੈ ਗਏ ਜੀ।
ਹੂੰ ਹੂੰ ਤੇ
ਇਹਨੂੰ ਰਾਤ ਦਾ ਦਾਖਲ ਨਹੀਂ ਕੀਤਾ ਨਾ ਜੀ।
ਇਹ ਹਸਪਤਾਲ ਵਾਲਿਆਂ ਨੇ ਰਾਤ ਦਾਖਲ ਕਦੋਂ, ਰਾਤ ਕਿੰਨੇ ਵਜੇ ਲੈ ਕੇ ਆਏ?
ਅੱਠ ਨੌ ਵਜੇ।
ਅੱਛਾ, ਰਾਤ ਨੌ ਵਜੇ ਆਏ ਨੇ, ਦਾਖਲ ਨਹੀਂ ਕੀਤਾ।
ਹਾਂਜੀ ਹਾਂਜੀ।
ਤੇ ਪੇਸ਼ੈਂਟ ਸਾਡੇ ਨਾਲ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਨ ਲਈ। ਕੀ ਨਾਮ ਕੀ
ਮਨਜੀਤ ਕੌਰ।
ਆਪਣਾ?
ਹਾਂ,
ਮਨਜੀਤ ਕੌਰ ਜੀ, ਅਸੀਂ ਤੁਸੀਂ ਆਏ ਜੀ ਕਿਸ ਟਾਈਮ ਰਾਤ ਆਏ ਸੀਗੇ ਤੇ ਜਦੋਂ ਇੱਥੇ?
ਨੌ ਦਸ ਕੁ ਦਾ ਟਾਈਮ ਹੈ ਨਾਲ ਆਏ।
ਨੌ ਦਸ। ਤੇ ਤੁਹਾਨੂੰ ਕੀ ਦਾਖਲ ਨਹੀਂ ਇਹਨਾਂ ਨੂੰ ਕੀਤਾ ਗਿਆ, ਕੀ ਕਿਹਾ ਗਿਆ?
ਦਾਖਲ ਕੀਤਾ, ਦੋ ਟੀਕੇ ਲਾ ਦਿੱਤੇ ਨੇ।
ਹੂੰ।
ਆਂਹਦੇ ਨੇ ਤੁਹਾਨੂੰ ਦਿਨੇ ਆ ਰਾਤ ਵੀ ਆਂਹਦੇ ਤੁਹਾਨੂੰ ਦਾਖਲ ਨਹੀਂ ਕੀਤਾ, ਤੁਸੀਂ ਬਾਹਰ ਜਾ ਕੇ ਪੈ ਸਕਦੇ ਜੀ।
ਹੂੰ। ਤੇ ਰਾਤ ਕਿੱਥੇ ਪਏ ਸੀ?
ਅਸੀਂ ਆਖਿਆ ਵੀ ਅਸੀਂ ਕਿਤੇ ਤੇ ਨਹੀਂ ਪਏ।
ਹੂੰ।
ਫਿਰ ਉੱਥੇ ਪੁੱਛਿਆ ਏ, ਉੱਥੇ ਮੁੰਡੇ ਦੋ ਉੱਠੇ ਨੇ, ਇਹਨੇ ਆ ਮੇਰੇ ਨਨਾਣ ਨੇ ਉੱਥੇ ਲਿਜਾ ਕੇ ਪਾ ਦਿੱਤਾ ਏ।
ਹੂੰ। ਹੂੰ। ਹੂੰ।
ਆਂਹਦੇ ਆਂਟੀ ਤੁਸੀਂ ਸਾਡਾ ਬੈੱਡ ਮੰਨ ਲਿਆ। ਇਹਨੇ ਉੱਥੇ ਅਸੀਂ ਰਾਤ ਕੱਟੀ ਏ। ਸੱਤ ਵਜੇ।
ਯਾਨੀ ਕਿ ਰਾਤ ਤੁਸੀਂ ਬਾਹਰ ਰਹੇ, ਤੁਹਾਨੂੰ ਇਹਨਾਂ ਨੇ ਅੰਦਰ ਦਾਖਲ ਨਹੀਂ ਕੀਤਾ ਰਾਤ?
ਹੂੰ
ਅੰਦਰ ਉਸ ਕਮਰੇ 'ਚ ਲੈ ਗਏ ਨੇ।
ਹੂੰ ਹੂੰ
ਰਾਤ ਫਿਰ ਤੇ ਕਿਸੇ ਦਾ ਬੈੱਡ ਦਿੱਤਾ ਨਹੀਂ।
ਸਾਨੂੰ ਬੈੱਡ ਨਾ ਦਿੱਤਾ ਕਿਸੇ ਦਾ।
ਅੱਛਾ।
ਆਂਹਦੇ ਜਿੱਥੇ ਮਰਜ਼ੀ ਪਾ ਲਓ, ਇੱਥੇ ਐਮਰਜੈਂਸੀ 'ਚ ਤੁਸੀਂ ਨਹੀਂ ਰਹਿ ਸਕਦੇ।
ਅੱਛਾ।
ਅਸੀਂ ਆ ਠੀਕ ਏ। ਸਵੇਰੇ ਸੱਤ ਵਜੇ ਸਾਨੂੰ ਆਂਹਦੇ ਇਹਨੂੰ ਲੈ ਜਾਓ, ਤੁਹਾਨੂੰ ਛੁੱਟੀ, ਤੁਹਾਨੂੰ ਦਾਖਲ
ਹੂੰ
ਐਕਸਰੇ ਕਰਾ ਕੇ ਲਿਆਓ।
ਨਹੀਂ ਕੀਤਾ, ਐਕਸਰੇ ਕਰਾ ਲਓ, ਅਲਟਰਾਸਾਊਂਡ ਕਰਾ ਲਓ।
ਹੂੰ ਨਹੀਂ, ਐਕਸਰੇ ਕੀ ਬਾਹਰੋਂ ਆਦੇ ਕਰਾ ਕੇ ਲਿਆਓ?
ਬਾਹਰੋਂ ਆਂਹਦੇ ਕਰਾ, ਅੰਦਰੋਂ ਆਂਹਦੇ ਇੱਥੇ ਮਸ਼ੀਨ ਖਰਾਬ ਹੈ,
ਨਹੀਂ, ਉੱਥੋਂ ਵੀ ਅੰਦਰੋਂ ਹੀ ਕਰਾ ਕੇ ਲਿਆਓ।
ਅੱਛਾ ਜੀ, ਤੁਸੀਂ ਰਾਤ ਆਏ ਸੀ ਨਾਲ ਤੁਸੀਂ ਨਾਲ?
ਅਲਟਰਾਸਾਊਂਡ
ਨਹੀਂ, ਰਾਤ ਨਹੀਂ ਆਏ, ਅਸੀਂ ਸਵੇਰੇ ਆਏ ਵੀਰੇ,
ਨਿਆਮ ਨਾਲ ਆ ਚਾਚੀ ਵੀ ਨਾਲ।
ਅੱਛਾ ਅੱਛਾ, ਤੇ ਐਕਸਰੇ ਪਤਾ ਕੀਤਾ ਤੁਸੀਂ ਚੱਲਦੀ ਮਸ਼ੀਨ?
ਸਵੇਰੇ ਆਏ। ਨਹੀਂ, ਅਸੀਂ ਮੈਂ ਤਾਂ ਹੁਣੇ ਆਈ ਵੀਰੇ, ਮੈਨੂੰ ਪਤਾ ਨਹੀਂ ਪਤਾ ਕੀਤਾ
ਕੀਤਾ ਹੈ ਪਤਾ,
ਹਾਂਜੀ,
ਉਂਝ।
ਇਹਨੇ ਪਤਾ ਕੀਤਾ ਹੈ।
ਕੀ ਕਹਿੰਦੇ ਐਕਸਰੇ ਤੋਂ ਕੀ ਕਹਿੰਦੇ, ਹੋ ਜਾਏਗਾ?
ਉਹ ਮੈਡਮ ਸੀ ਤੇ ਉਹ ਬੋਲੀ ਵੀ ਮਸ਼ੀਨ ਖਰਾਬ ਆ ਐਕਸਰੇ ਵਾਲੀ।
ਐਕਸਰੇ ਮਸ਼ੀਨ ਖਰਾਬ ਹੈਗੀ ਹੈ।
ਹਾਂ, ਫਿਰ ਮੈਂ ਆ ਗਈ।
ਅੱਛਾ, ਤੇ ਹੁਣ ਕਿੱਥੋਂ ਆਦੇ ਕਰਾਉਣ ਵਾਸਤੇ ਕੋਈ ਕਿਹਾ ਨਹੀਂ ਕੁਛ?
ਨਾ, ਕੁਛ ਨਹੀਂ ਉਹਨਾਂ ਆਖਿਆ। ਫਿਰ ਮੈਂ ਇਕੱਲੀ ਸੀ, ਮੈਨੂੰ ਨਹੀਂ ਪਤਾ ਲੱਗਾ। ਮੈਂ ਉੱਥੇ ਫਿਰ ਲੈ ਕੇ ਬੈਠੀ ਸੀ, ਮੈਂ ਘਬਰਾ ਗਈ ਗੱਲ ਕਰਦੀ।
ਛੇ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਐਕਸਰੇ ਮਸ਼ੀਨ ਖਰਾਬ ਹੋਈ ਨੂੰ। ਸਿਹਤ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਕੁੰਭਕਰਨੀ ਨੀਂਦ ਜਿਹੜਾ ਇਸ ਸਮੇਂ ਜਿਹੜਾ ਸਿਹਤ ਡਿਪਾਰਟਮੈਂਟ ਜਿਹੜਾ ਸੁੱਤਾ ਹੋਇਆ ਹੈ, ਕਿਉਂਕਿ ਆਮ ਮਰੀਜ਼ਾਂ ਦੀ ਅਸੀਂ ਗੱਲ ਕਰੀਏ ਤਾਂ ਮਰੀਜ਼ਾਂ ਦੇ ਸਿਹਤ ਦੇ ਨਾਲ ਖਿਲਵਾੜ ਜਿਹੜਾ ਕੀਤਾ ਜਾ ਰਿਹਾ। ਪੰਜਾਬ ਸਰਕਾਰ ਦੇ ਵੱਲੋਂ ਸੱਤਾ ਹਾਸਲ ਕਰਨ ਤੋਂ ਪਹਿਲਾਂ ਸਿਹਤ ਸੇਵਾਵਾਂ ਦੇ ਵਾਸਤੇ ਬਹੁਤ ਹੀ ਜਿਹੜੇ ਪ੍ਰਚਾਰ ਵੀ ਕੀਤੇ ਗਏ ਸੀ ਕਿ ਸਹੂਲਤਾਂ ਵੱਧ ਤੋਂ ਵੱਧ ਦਿੱਤੀਆਂ ਜਾਣਗੀਆਂ, ਪਰ ਅੱਜ ਵੀ ਪੰਜਾਬ ਸਰਕਾਰ ਆਪਣੇ ਵਚਨਬੱਧ ਜ਼ਰੂਰ ਹੈਗੀ, ਪਰ ਪ੍ਰਸ਼ਾਸਨ ਜਾਂ ਸਿਹਤ ਡਿਪਾਰਟਮੈਂਟ ਦੀ ਅਸੀਂ ਗੱਲ ਕਰੀਏ ਤਾਂ ਕੁੰਭਕਰਨੀ ਨੀਂਦ ਤੋਂ ਅਜੇ ਵੀ ਜਿਹੜਾ ਨਹੀਂ ਜਾਗਿਆ। ਚਾਹੀਦਾ ਹੈ ਕਿ ਪੰਜਾਬ ਸਰਕਾਰ ਨੂੰ ਕਿ ਇਹਨਾਂ ਦੇ ਉੱਪਰ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੋਣੀ ਚਾਹੀਦੀ। ਜੇ ਤੁਹਾਨੂੰ ਅਸੀਂ ਫਲੱਸ਼ਾਂ ਦੇ ਹਾਲਾਤ ਦਿਖਾਏ ਨੇ, ਨਾ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈਗਾ, ਜੇ ਮਰੀਜ਼ ਪਏ ਨੇ ਤਾਂ ਛੱਤਾਂ ਤੋਂ ਉੱਪਰੋਂ ਪਾਣੀ ਜਿਹੜਾ ਲਗਾਤਾਰ ਤ੍ਰਿਪ ਤ੍ਰਿਪ ਜਿਹੜਾ ਉਹ ਵੀ ਨਜ਼ਰ ਜਿਹੜਾ ਆ ਰਿਹਾ ਹੈਗਾ ਤੇ ਪੇਸ਼ੈਂਟ ਰਾਤ ਦੇ ਆਏ ਨੇ, ਰਾਤ ਦਾਖਲ ਤੱਕ ਵੀ ਜਿਹੜਾ ਨਹੀਂ ਕੀਤਾ ਗਿਆ। ਉਹਨਾਂ ਦੇ ਨਾਲ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਸਾਨੂੰ ਰਾਤ ਬਾਹਰ ਰਹਿਣ ਲਈ ਮਜਬੂਰ ਜਿਹੜਾ ਹੋਣਾ ਪਿਆ। ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਦੇ ਵੱਲੋਂ ਕਿੰਨੀ ਕੁ ਇਸ ਦੀ ਜਾਂਚ ਕਰਕੇ ਇਹਨਾਂ ਦਾ ਸਕੰਜਾ ਜਿਹੜਾ ਕੱਸਿਆ ਜਾਏਗਾ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।